ਲਾੜੀ ਬਰਸੀ ਖੱਟਣ ਗਈ ਸੀ, ਨੀ ਖੱਟ ਕੇ ਲਿਆਂਦਾ ਘੀ।
ਖੱਟ ਲਿਆਂਦਾ ਘੀ। ਨੀ ਮੇਰੇ ਪੁੱਤਾਂ ਬਰੋਬਰ, ਪੁੱਤਾਂ ਬਰੋਬਰ ਧੀ, ਨੀ ਮੇਰੇ ਪੁੱਤਾਂ ਬਰੋਬਰ,
ਪੁੱਤਾਂ ਬਰੋਬਰ ਧੀ, ਨੀ ਮੇਰੇ ਪੁੱਤਾਂ ਬਰੋਬਰ ਧੀ, ਨੀ ਮੇਰੇ ਪੁੱਤਾਂ ਬਰੋਬਰ ਧੀ, ਨੀ ਮੇਰੇ
ਪੁੱਤਾਂ ਬਰੋਬਰ, ਪੁੱਤਾਂ ਬਰੋਬਰ।
ਤੇਰੇ ਸਿਰ ਤੇ ਕਰਾਂ ਸਰਦਾਰੀ,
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 ਬਾਪੂ ਮੈਂ ਮਰੱਬੇ ਵਾਲਿਆ,
ਤੇਰੇ ਸਿਰ ਤੇ ਕਰਾਂ ਸਰਦਾਰੀ, ਬਾਪੂ ਮੈਂ ਮਰੱਬੇ ਵਾਲਿਆ,
ਤੇਰੇ ਸਿਰ ਤੇ ਕਰਾਂ ਸਰਦਾਰੀ,
ਬਾਪੂ ਮੈਂ ਮਰੱਬੇ ਵਾਲਿਆ,
ਤੇਰੇ ਸਿਰ ਤੇ ਕਰਾਂ।
ਰੋਟੀ ਮੱਕੀ ਦੀ ਤਰੂੰਗੀ ਉੱਤੇ ਸਾਗ ਬਾਬਲਾ,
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 ਤੇਰੀ ਪੱਗ ਨੂੰ ਨਾ ਲੱਗੂ ਕਦੇ
ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲੱਗੂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲੱਗੂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ।
ਗਿੱਧਾ ਪੈਣ ਲੱਗਿਆ,
ਬੋਲੀ ਪੈਣ ਲੱਗੀ ਆ,
ਗਿੱਧਾ ਪਾਉਣ ਲੱਗੀ ਆ,
ਬੋਲੀ ਪੈਣ ਲੱਗੀ ਆ,
ਤੇਰੇ ਸ਼ੌਂਕ ਦੇ ਕਬੂਤਰ ਸਿੰਘਾਂ
ਪਾਉਣ ਲੱਗੀ ਆ, ਤੇਰੇ ਸ਼ੌਂਕ ਦੇ ਕਬੂਤਰ ਸਿੰਘਾਂ
ਖਾਣ ਲੱਗੀਆਂ, ਤੇਰੇ ਸ਼ੌਂਕ ਦੇ ਕਬੂਤਰ ਸਿੰਘਾਂ
ਪਾਉਣ ਲੱਗੀ ਆ, ਤੇਰੇ ਸ਼ੌਂਕ ਦੇ।
ਤੇ ਹੱਸੇ ਵੇ ਮਨਾ, ਕਦੇ ਖੇਡ ਵੇ ਮਨਾ,
ਹੱਸ ਵੇ ਮਨਾ, ਕਦੇ ਖੇਡ ਵੇ ਮਨਾ,
ਇਸ ਜੱਗ ਤੇ ਨਹੀਂ ਆਉਣਾ ਇਸ ਜੱਗ ਤੇ ਨਹੀਂ ਆਉਣਾ, ਇਸ ਜੱਗ ਤੇ ਨਹੀਂ ਆਉਣਾ।
ਫੇਰ ਵੇ ਮਨਾ, ਫੇਰ ਵੇ ਮਨਾ,
ਤਮਾਸ਼ਾ ਪਾ ਲਿਆ, ਬਿੱਲੋ ਦਾ ਤਮਾਸ਼ਾ ਪਾਉਂਦੀ ਆ। ਨੀ ਕੁੜੇ ਕੁੜੀ ਉਹ ਤਮਾਸ਼ਾ ਆਪਣਾ ਤਮਾਸ਼ਾ ਹੀ ਹੁੰਦਾ ਹੈ। ਨੀ ਕੁੜੇ ਕੁੜੀ ਤੂੰ ਸੱਤੇ ਦੀ ਮਾਂ ਦੀ ਸੁਣ ਲੈ ਗੱਲ।
ਨੀ ਹੋ
ਨੀ ਕੀ ਹੋ ਗਿਆ?
ਮੈਨੂੰ ਕਹਿੰਦੀ ਮੇਰੇ ਮੇਰੇ ਪੋਤੀਆਂ ਨੇ ਆਉਣਾ, ਮੇਰੀ ਨੂੰਹ ਨੇ ਆਉਣਾ, ਮੇਰੇ ਮੁੰਡੇ ਨੇ ਆਉਣਾ।
ਨੀ ਅੱਛਾ ਫੇਰ?
ਕਹਿੰਦੀ Binder bebe ਤੇਰਾ ਖਾੜਾ ਲਵਾਉਣਾ।
ਨੀ ਆਹੋ।
ਕਹਿੰਦੀ ਮੇਰੀ ਗੱਲ ਸੁਣ।
ਨੀ ਕੀ ਕਹਿੰਦੀ?
ਆਹ ਜਿਹੜਾ ਸੂਟ ਆ ਮੈਨੂੰ ਇੰਨੀ ਲੈ ਕੇ ਦਿੱਤਾ ਆ।
ਦੇਣੀ ਸੀ।
ਕਹਿੰਦੀ ਜਿੱਦਣ ਸਾਡੇ ਘਰੇ ਤੂੰ ਖਾੜਾ ਲਾਉਣਾ, ਨਵਾਂ ਸੂਟ ਪਾ ਕੇ ਮੈਂ ਕਿਹਾ ਚੱਲ ਭੈਣੇ ਇਹ ਬਾਗੀ ਬਾਜ਼ਾਰ ਨਾਭੇ।
ਨਵਾਂ ਸੂਟ ਪਾ ਕੇ ਆਈ ਨੀ, ਤਾਂ ਹੀ ਨਵਾਂ ਪਾ ਕੇ ਆਈ ਆ।
ਨੀ ਫੇਰ?
ਯਾਰ ਇੱਥੋਂ ਚੜ ਗਈ ਬੱਸ।
ਨੀ ਆਹੋ, ਬੱਸ ਚੜ ਗਈ।
ਘੱਗਰਾ ਪਾ ਗਈ ਕਾਲਾ, ਘੁੰਗਰੂਆਂ ਵਾਲਾ ਨਾਲਾ, ਨੀ ਜਦ ਉੱਥੇ ਜਾ ਕੇ ਬੱਸ ਸਟੈਂਡ ਤੇ ਨਾਭੇ ਉਤਰੀ, ਨੀ ਬਿੱਲੋ ਕਰਦੀ ਫਿਰੇ ਸੰਨ,
ਨੀ ਘੱਗਰਾ ਪਾ ਗਈ ਕਾਲਾ, ਘੁੰਗਰੂਆਂ ਵਾਲਾ ਨਾਲਾ। ਨੀ ਫੇਰ? ਛੰਨ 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 ਛੰਨ, ਤਨ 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 ਤਨ।
ਕਰਦੀ ਫਿਰੇ ਤੰਨ। ਭੈਣੇ ਕਹਿੰਦੀ ਹੈਲੋ ਰਿਕਸ਼ਾ।
Hello rickshaw.
ਉਹ ਕਹਿੰਦਾ ਬੀਬੀ ਤੂੰ ਪੜ੍ਹੀ ਲਿਖੀ ਲੱਗਦੀ ਹੈ।
ਆਹੋ।
ਵੀ ਹੈਲੋ ਰਿਕਸ਼ਾ ਦਾ ਮਤਲਬ ਕੀ ਹੁੰਦਾ ਆ?
ਆਹੋ।
ਰਿਕਸ਼ੇ ਵਾਲਾ ਵੀਰ ਹੈ, ਰਿਕਸ਼ੇ ਵਾਲਾ ਭਾਈ।
ਨੀ ਫੇਰ?
ਚੱਲ ਕਹਿੰਦੀ ਵੀ ਮੇਰੀ ਗੱਲ ਸੁਣ, ਚੱਲ ਮੈਨੂੰ ਸਦਰ ਬਾਜ਼ਾਰ ਲੈ ਕੇ ਚੱਲ।
ਨੀ ਫੇਰ ਕੀ ਹੋਇਆ?
ਚੱਲ ਬਾਗੀ ਭਾਈ ਉੱਥੇ, ਬਾਗੀ ਉੱਥੇ।
ਅੱਛਾ।
ਨਾ ਬੈਠੀ ਰਿਕਸ਼ੇ 'ਚ।
ਨੀ ਫੇਰ?
ਕਹਿੰਦਾ ਬੀਬੀ ਲੱਖ ਟਿੱਕੀ ਰਕਸ਼ੇ, ਲੱਖ ਟਿੱਕੀ ਰਕਸ਼ੇ, ਲੱਖ ਟਿੱਕੀ ਰਕਸ਼ੇ, ਬੀਬੀ ਰੱਖ ਕੇ।
ਹੱਥ ਬਲ ਕੱਸ ਕੇ, ਹੱਥ ਬਲ ਕੱਸ ਕੇ, ਹੱਥ ਬਲ ਕੱਸ ਕੇ, ਹੱਥ ਬੰਨ ਕੱਸ ਕੇ।
ਨੀ ਉਹਨੇ ਵੀ ਮਾਰੀ ਬ੍ਰੇਕ।
ਨੀ ਆਹੋ।
ਕਹਿੰਦਾ ਬੀਬੀ ਤੁਮ ਵੀ ਕੱਲੇ,
ਬੀਬੀ ਹਮ ਵੀ ਕੱਲੇ,
ਬੀਬੀ ਤੁਮ ਵੀ ਕੱਲੇ,
ਬੀਬੀ ਹਮ ਵੀ ਕੱਲੇ।
ਤੇਰਾ ਦੇਖ ਸ਼ੰਕ ਦਾ ਨਾਲਾ,
ਤੇਰਾ ਦੇਖ ਸੜਕ ਦਾ ਨਾਲਾ, ਤੇਰਾ ਦੇਖ ਸੜਕ ਦਾ ਨਾਲਾ,
ਤੇਰਾ ਦੇਖ ਸ਼ੰਕ ਦਾ ਨਾਲਾ, ਤੇਰਾ ਦੇਖ ਸ਼ੰਕ ਦਾ ਨਾਲਾ, ਮੇਰਾ ਰਿਸ਼ਤਾ ਨਾ ਚੱਲੇ।
ਤੇਰਾ ਦੇਖ ਸੜਕ ਦਾ ਨਾਲਾ, ਮੇਰਾ ਰਿਸ਼ਤਾ ਨਾ ਚੱਲੇ। ਤੇਰਾ ਦੇਖ ਸੜਕ ਦਾ ਨਾਲਾ, ਮੇਰਾ ਰਿਸ਼ਤਾ ਨਾ ਚੱਲੇ। ਤੇਰਾ ਦੇਖ ਸੜਕ ਦਾ ਨਾਲਾ, ਮੇਰਾ ਰਿਸ਼ਤਾ ਨਾ ਚੱਲੇ।
ਨੀ ਫੇਰ ਕੀ ਹੋਇਆ?
ਨੀ ਭੈਣੇ, ਉਹਨੇ ਵੀ ਮਾਰੀ ਬ੍ਰੇਕ।
ਨੀ ਆਹੋ।
ਅੱਛਾ।
ਭੈਣੇ ਜਾ ਕੇ ਦੇਖ ਲੈ ਕੱਪੜੇ ਵਾਲੀ ਦੁਕਾਨ ਤੇ ਲਾਤੀ।
ਨੀ ਅੱਛਾ।
ਉਹ ਕਹਿੰਦਾ ਦੱਸ ਬੀਬੀ, ਕਹਿੰਦੀ ਵੇ ਸੋਹਣੇ ਸੋਹਣੇ ਜਿਹੇ ਸੂਟ ਪਾੜ।
ਨੀ ਅੱਛਾ।
ਭੈਣੇ ਉਹ ਕਹਿੰਦਾ ਬੀਬੀ, ਬੀਬੀ ਤੁਮ ਵੀ ਕੱਲੇ,
ਬੀਬੀ ਹਮ ਵੀ ਕੱਲੇ,
ਬੀਬੀ ਤੁਮ ਵੀ ਕੱਲੇ,
ਬੀਬੀ ਹਮ ਵੀ ਕੱਲੇ।
ਤੇਰਾ ਦੇਖ ਸ਼ੰਕ ਦਾ ਨਾਲਾ,
ਤੇਰਾ ਦੇਖ ਸੜਕ ਦਾ ਨਾਲਾ, ਤੇਰਾ ਦੇਖ ਸੜਕ ਦਾ ਨਾਲਾ,
ਤੇਰਾ ਦੇਖ ਸ਼ੰਕ ਦਾ ਨਾਲਾ, ਤੇਰਾ ਦੇਖ ਸ਼ੰਕ ਦਾ ਨਾਲਾ, ਮੇਰੀ ਕੈਂਚੀ ਨਾ ਚੱਲੇ।
ਕੈਂਚੀ ਨਾ ਚੱਲੇ। ਤੇਰਾ ਦੇਖ ਸੜਕ ਦਾ ਨਾਲਾ, ਮੇਰੀ ਕੈਂਚੀ ਨਾ ਚੱਲੇ। ਤੇਰਾ ਦੇਖ ਸੜਕ ਦਾ ਨਾਲਾ, ਮੇਰੀ ਕੈਂਚੀ ਨਾ ਚੱਲੇ। ਤੇਰਾ ਦੇਖ ਸੜਕ ਦਾ ਨਾਲਾ, ਮੇਰੀ।
ਨੀ ਫੇਰ ਕੀ ਹੋਇਆ?
ਭੈਣੇ ਫੇਰ ਕੀ ਹੋਇਆ? ਨੀ ਪਹਿਲਾਂ ਤਾਂ ਰਿਕਸ਼ੇ ਵਾਲੇ ਨਾਲ ਗੁੱਸਮ ਗੁੱਸੀ,
ਆਹੋ।
ਅੱਛਾ।
ਫਿਰ ਕੱਪੜੇ ਵਾਲੇ ਨਾਲ ਗੁੱਸਮ ਗੁੱਸੀ।
ਗੁੱਤਮ ਗੁੱਤੀ।
ਨੀ ਤੈਨੂੰ ਪਤਾ ਨਹੀਂ ਸੁਭਾਅ ਬਾਹਲਾ ਕੱਬਾ।
ਆਹੋ ਭੈਣੇ, ਇੱਕ ਤਾਂ ਅੱਖ ਬਿੱਲੀ,
ਅੱਛਾ।
ਆਹੋ।
ਇੱਕ ਉਹ ਖਤਰਨਾਕ।
ਨਾ ਮੇਰੀ ਸੁਣ ਗੱਲ, ਨਾਭੇ ਗਈ ਸ਼ਾਪਿੰਗ ਕਰਨ ਵਾਸਤੇ, ਐ ਨਹੀਂ ਦੱਸਿਆ ਵੀ ਕਾਹਦੇ ਵਾਸਤੇ ਗਈ ਸੀ।
ਕਨੌ ਬਿੱਲੋ।
ਨੀ ਦੱਸ ਤਾਂ ਦਿੱਤਾ ਵੀ ਪੋਤੀਆਂ ਨੇ ਪੋਤੀਆਂ ਨਾਲ ਬਿੰਦਰ ਬੇਬੇ ਨੂੰ ਨਚਾਉਣਾ ਕੰਜਰੀਏ।
ਨੀ ਨਾਮ ਲੈ ਕੇ ਦੱਸ ਕਿਹਨੇ ਆਉਣਾ?
ਨੀ ਸੱਤੇ ਨਹੀਂ ਆਉਣਾ ਤੀ।
ਨੀ ਅੱਛਾ, ਨੀ ਉਹੀ ਜਿਹੜਾ ਇੰਸਟਾ ਤੇ ਵੀਡੀਓ ਬਣਾਉਂਦਾ।
ਹਾਂ, ਇੰਸਟਾ ਤੇ ਵੀਡੀਓ ਬਣਾਉਂਦਾ, ਬਹੁਤ ਮਸ਼ਹੂਰ ਮੁੰਡਾ।
ਨੀ ਅੱਛਾ, ਨੀ ਹੁਣ ਸੁਣਾ। ਨੀ ਫੇਰ?
ਭੈਣੇ ਉਹਦੇ ਨਾਲ ਲੜ ਪਈ, ਕੱਪੜੇ ਵਾਲੇ ਨਾਲ ਲੜ ਪਈ, ਰਿਕਸ਼ੇ ਵਾਲੇ ਨਾਲ।
ਅੱਛਾ।
ਭਾਈ ਦੁਕਾਨ ਤੋਂ ਬਾਹਰ ਨਿਕਲੇ।
ਕਿੱਡੀ ਕੱਬੀ ਜਾਵੇ ਤੇਰੀ ਮਾਂ।
ਹਾਂ, ਬਾਹਰ ਨਿਕਲੇ ਭਾਈ, ਤੂੰ ਤੂੰ ਮੈਂ ਮੈਂ, ਗੁੱਤਮ ਗੁੱਤੀ, ਗੁੱਸਮ ਗੁੱਸੀ।
ਫੇਰ? ਅੱਛਾ। ਤੂੰ ਮੈਂ ਮੱਚ ਗਈ।
ਗੁੱਸਮ ਗੁੱਸੀ।
ਅੱਛਾ।
ਭੈਣੇ ਨਿਕਲ ਕੇ ਬਾਹਰ ਆ ਗਈ ਦੁਕਾਨ ਤੋਂ, ਕਹਿੰਦੀ ਮੈਂ ਚੱਲੀ ਕਤਵਾਲੀ।
ਆ ਗਈ ਬਾਹਰ। ਆਹੋ।
ਨੀ ਜਦ ਕਤਵਾਲੀ ਗਈ, ਨੀ ਭੈਣੇ ਉੱਥੇ ਤਾਂ ਆਦੇ ਨੂੰ ਸਲੂਟ।
ਨੀ ਫੇਰ? ਹਾਏ ਹਾਏ।
ਅੱਛਾ।
ਕਹਿੰਦੇ ਬੀਬੀ ਤੱਤਾ ਜਾਂ ਠੰਡਾ ਜਾਂ ਜੂਸ।
ਤੂੰ ਮੈਂ ਮੱਚ ਗਈ।
ਕਹਿੰਦੀ ਵੀ ਮੈਂ ਨਹੀਂ ਪੀਣਾ ਤੱਤਾ ਜਾਂ ਠੰਡਾ ਜਾਂ ਜੂਸ, ਮੇਰੀ ਰੱਪ ਲਿਖੋ।
ਜੂਸ।
ਨੀ ਫੇਰ?
ਨੀ ਤੈਨੂੰ ਪਤਾ ਹੀ ਹੈ।
ਅੱਛਾ।
ਨੀ ਭੈਣੇ ਜਦ ਮੁੜ ਸੀਨੇ ਚੱਕੀ ਕਲਮ,
ਨੀ ਫੇਰ?
ਨੀ ਫੇਰ?
ਨੀ ਉਹਦੇ ਵੀ ਹੱਥ ਕੰਬਣ,
ਨੀ ਉਹਦੇ ਵੀ ਹੱਥ ਕੰਬਣ, ਨੀ ਉਹਦੇ
ਨੀ ਉਹਦੇ ਵੀ ਹੱਥ ਕੰਬਣ।
ਨੀ ਉਹਦੇ ਵੀ ਹੱਥ ਕੰਬਣ।
ਵੀ ਹੱਥ ਕੰਬਣ।
ਉਹ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕੀ ਕਹਿੰਦਾ?
ਬੀਬੀ ਤੁਮ ਵੀ ਕੱਲੇ,
ਬੀਬੀ ਹਮ ਵੀ ਕੱਲੇ,
ਬੀਬੀ ਤੁਮ ਵੀ ਕੱਲੇ,
ਬੀਬੀ ਹਮ ਵੀ ਕੱਲੇ।
ਤੇਰਾ ਦੇਖ ਸ਼ੰਕ ਦਾ ਨਾਲਾ,
ਤੇਰਾ ਦੇਖ ਸੜਕ ਦਾ ਨਾਲਾ, ਤੇਰਾ ਦੇਖ ਸੜਕ ਦਾ ਨਾਲਾ,
ਤੇਰਾ ਦੇਖ ਸ਼ੰਕ ਦਾ ਨਾਲਾ, ਤੇਰਾ ਦੇਖ ਸ਼ੰਕ ਦਾ ਨਾਲਾ, ਮੇਰੀ ਕਲਮ ਨਾ ਚੱਲੇ।
ਕਲਮ ਨਾ ਚੱਲੇ। ਤੇਰਾ ਦੇਖ ਸੜਕ ਦਾ ਨਾਲਾ, ਮੇਰੀ ਕਲਮ ਨਾ ਚੱਲੇ। ਤੇਰਾ ਦੇਖ ਸੜਕ ਦਾ ਨਾਲਾ, ਮੇਰੀ ਕਲਮ ਨਾ ਚੱਲੇ। ਤੇਰਾ ਦੇਖ ਸੜਕ ਦਾ ਨਾਲਾ, ਮੇਰੀ ਕਲਮ ਨਾ ਚੱਲੇ।
ਨੀ ਸ਼ਹਿਰ ਬਠਿੰਡੇ ਦੇ ਵਿੱਚ ਕੁੜੀਆ,
ਸ਼ਹਿਰ ਬਠਿੰਡੇ ਦੇ ਵਿੱਚ ਕੁੜੀਓ,
ਸ਼ਹਿਰ ਬਠਿੰਡੇ ਦੇ ਵਿੱਚ ਕੁੜੀਆ,
ਸ਼ਹਿਰ ਬਠਿੰਡੇ ਦੇ ਵਿੱਚ ਕੁੜੀਓ, ਨੀ ਨਵਾਂ ਨਮੂਨਾ ਆਇਆ।
ਨਵਾਂ ਨਮੂਨਾ ਆਇਆ। ਨੀ ਪਹਿਲਾਂ ਤਾਂ ਉਹ ਹੈਗਾ ਨਹੀਂ ਸੀ,
ਹੁਣ ਪਹਿਲਾਂ ਤਾਂ ਉਹ ਹੈਗਾ ਨਹੀਂ ਸੀ, ਨੀ ਹੁਣ ਹੀ ਨਵਾਂ ਬਣਾਇਆ।
ਹੁਣ ਹੀ ਨਵਾਂ ਬਣਾਇਆ। ਉਹ ਡਿੱਗੀ ਥਰਮਲ ਤੋਂ ਪਤਾ ਲੈਣ ਨਾ ਆਇਆ ਮੈਂ
ਡਿੱਗੀ ਥਰਮਲ ਤੋਂ, ਡਿੱਗੀ ਥਰਮਲ ਤੋਂ ਪਤਾ ਲੈਣ ਨਾ ਆਇਆ। ਡਿੱਗੀ ਥਰਮਲ ਤੋਂ ਪਤਾ ਲੈਣ ਨਾ ਆਇਆ।
ਵੇ ਜੀ।
ਬੋਲ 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 ਵੇ ਤੂੰ ਹੌਲੀ ਹੌਲੀ ਬੋਲ।
ਬੋਲ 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 ਵੇ ਤੂੰ ਹੌਲੀ ਹੌਲੀ ਬੋਲ।
ਬੋਲ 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 ਵੇ ਤੂੰ ਹੌਲੀ ਹੌਲੀ ਬੋਲ।
ਬੋਲ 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 ਵੇ ਤੂੰ ਹੌਲੀ ਹੌਲੀ ਬੋਲ।